ਮੇਰੇ ਪਿੱਛੇ ਪੁਲਿਸ ਲੱਗੀ ਹੈ ਰਾਤ ਦੇ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੈ ਇਹ ਰੋਲਾ ਪਾਉਂਦੇ ਹੋਏ ਕਾਰ ਸਵਾਰ ਸਿਗਾ ਜਿਹੜਾ ਗੱਡੀ ਭਜਾਉਂਦਾ ਹੋਇਆ ਕਾਰ ਆਪਣੀ ਭਜਾਉਂਦਾ ਹੋਇਆ ਲੈ ਗਿਆ ਤਾਂ ਇਸਨੇ ਤੰਗ ਗਲੀ ਦੇ ਵਿੱਚ ਗੱਡੀ ਵਾੜ ਲਈਏ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸ਼ਹਿਰ ਦੀ ਤੰਗ ਗਲੀ ਹੈ ਤਾਂ ਤੰਗ ਗਲੀ ਦੇ ਵਿੱਚ ਇਸ ਕਾਰ ਚਾਲਕ ਨੇ ਆਪਣੀ ਕਾਰ ਇੱਥੇ ਦਾਖਲ ਕਰ ਦਿੱਤੀ ਜਿਸ ਤੋਂ ਬਾਅਦ ਰੋਲਾ ਪਾਣ ਲੱਗਿਆ ਕਿ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤਾ ਰਸਤਾ ਖਾਲੀ ਕਰ ਦਿਓ ਮੈਨੂੰ ਰਾਹ ਦੇ ਦਿਓ ਤਾਂ ਗੱਡੀ ਭਜਾਂਦਾ ਹੋਇਆ ਲੈ ਗਿਆ ਤਾਂ ਬਟਾਲਾ ਦਾ ਇਹ ਪੂਰਾ ਮਾਮਲਾ ਹੈ ਇਥੋਂ ਭੀੜਪਾੜ ਵਾਲੇ ਇਲਾਕੇ ਸਿਨੇਮਾ ਰੋਡ ਦੇ ਵਿੱਚ ਇਸ ਕਾਰ ਨੇ ਕਾਫੀ ਕਹਿਰ ਮਚਾਇਆ ਇੱਕ ਤੰਗ ਗਲੀ ਦੇ ਵਿੱਚ ਇੱਕ ਕਾਰ ਚਾਲਕ ਵੱਲੋਂ ਆਪਣੀ ਗੱਡੀ ਵਾਰ ਦਿੱਤੀ ਗਈ ਤਾਂ ਇੱਥੇ ਗੱਡੀ ਭਜਾਂਦਾ ਹੋਇਆ ਲੈ ਗਿਆ ਗੱਡੀ ਨੂੰ ਵਾਪਸ ਲਿਜਾਣ ਦੀ ਬਜਾਏ ਉਹ ਗੱਡੀ ਨੂੰ ਇੱਥੇ ਤੇਜ਼ ਰਫ਼ਤਾਰ ਦੇ ਨਾਲ ਭਜਾਉਂਦਾ ਲੈ ਗਿਆ ਤਾਂ ਲੋਕ ਉਸ ਨੂੰ ਰੋਕਦੇ ਵੀ ਰਹੇ ਕਿ ਇਹ ਤੰਗ ਗਲੀ ਹੈ ਤੰਗ ਗਲੀ ਦੇ ਵਿੱਚ ਉਹ ਗੱਡੀ ਨਹੀਂ ਲੰਗੇਗੀ ਪਰ ਉਹ ਗੱਡੀ ਭਜਾਉਂਦਾ ਹੋਇਆ ਲੈ ਗਿਆ ਤਾਂ ਇਹੀ ਕਹਿੰਦਾ ਰਿਹਾ ਰੋਲਾ ਪਾਉਂਦਾ ਰਿਹਾ ਕਿ ਰਸਤਾ ਖਾਲੀ ਕਰ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਰਾਹ ਦੇ ਦਿਓ ਮੈਨੂੰ ਮੇਰੇ ਮਗਰ ਪੁਲਿਸ ਲੱਗੀ ਹੋਈ ਹੈ ਇਹ ਰੋਲਾ ਆਪਾ ਪਾ ਕੇ ਗੱਡੀ ਨੂੰ ਭਜਾਉਂਦਾ ਲੈ ਗਿਆ ਬਟਾਲਾ ਦਾ ਦੱਸਦੀਏ ਇਹ ਪੂਰਾ ਮਾਮਲਾ ਹੈ ਬਟਾਲਾ ਦੇ ਪੀੜ ਪਾੜ ਵਾਲੇ ਇਲਾਕੇ ਸਿਨੇਮਾ ਰੋਡ ਦੇ ਵਿੱਚ ਇਸ ਕਾਰਨ ਨੇ ਕਾਫੀ ਕਹਿਰ ਮਚਾਇਆ ਇੱਕ ਤੰਗ ਗਲੀ ਦੇ ਵਿੱਚ ਇਸ ਕਾਰ ਚਾਲਕ ਵੱਲੋਂ ਆਪਣੀ ਕਾਰ ਨੂੰ ਵਾਰ ਦਿੱਤਾ ਗਿਆ ਤੰਗ ਗਲੀ ਦੇ ਵਿੱਚ ਵਾਰ ਦਿੱਤਾ ਗਿਆ ਤਾਂ ਗੱਡੀ ਨੂੰ ਇਹ ਵਾਪਸ ਲਿਜਾਣ ਦੀ ਜਗ੍ਹਾ ਗੱਡੀ ਨੂੰ ਚਲਾਉਂ ਅੱਗੇ ਨੂੰ ਲੈ ਗਿਆ ਤਾਂ ਰੋਲਾ ਪਾਉਂਦਾ ਰਿਹਾ ਬਿਨਾਂ ਕਿਸੇ ਰਾਘੀਰ ਤੇ ਉੱਥੇ ਖੜੇ ਲੋਕਾਂ ਦੀ ਵੀ ਇਸਨੇ ਪ੍ਰਵਾਹ ਨਹੀਂ ਕੀਤੀ ਕਿਤੇ ਬੜੀ ਹੀ ਗਲਤ ਢੰਗ ਦੇ ਨਾਲ ਗੱਡੀ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾ ਕੇ ਲੈ ਗਿਆ ਤਾਂ ਲੋਕ ਇਸ ਨੂੰ ਰੋਕਦੇ ਵੀ ਰਹੇ ਪਰ ਇਸ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇਜ਼ ਰਫ਼ਤਾਰ ਦੇ ਨਾਲ ਤੰਗ ਭੀੜੀ ਗਲੀ ਦੇ ਵਿੱਚ ਗੱਡੀ ਨੂੰ ਭਜਾਉਂਦਾ ਲੈ ਗਿਆ ਤਾਂ ਕਈ ਲੋਕ ਵੀ ਜ਼ਖਮੀ ਹੋ ਗਏ ਨੇ ਗੱਡੀ ਚਾਲਕ ਵੱਲੋਂ ਇਸ ਦੌਰਾਨ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਹੈ ਜਦਕਿ ਇੱਕ ਦੁਕਾਨਦਾਰ ਦਾ ਤਾਂ ਵੱਡਾ ਨੁਕਸਾਨ ਵੀ ਹੋਇਆ ਹੈ ਉੱਥੇ ਜਿਹੜੇ ਸਤਾਨਕ ਲੋਕ ਨੇ ਚਸ਼ਮਦੀਨ ਨੇ ਉਹਨਾਂ ਦੇ ਦਸਨ ਮੁਤਾਬਕ ਜੋ ਗੱਡੀ ਚਲਾ ਰਿਆ ਸੀ ਉਹ ਖੁਦ ਇਹ ਰੋਲਾ ਪਾ ਰਿਹਾ ਸੀਗਾ ਕਿ ਰਸਤਾ ਖਾਲੀ ਕਰ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤਾਂ ਉਧਰ ਇਹ ਵੀ ਦੇਖਣ ਨੂੰ ਮਿਲਿਆ ਕਿ ਉਸ ਗੱਡੀ ਦੇ ਪਿੱਛੇ ਵੀ ਕੋਈ ਲੋਕਾਂ ਸਾਂ ਜੋ ਸਿਵਲ ਵਰਦੀ ਦੇ ਵਿੱਚ ਸਨ ਜਿਹੜੇ ਕਿ ਪੁਲਿਸ ਵਾਲੇ ਦੱਸੇ ਜਾ ਰਹੇ ਨੇ ਤਾਂ ਇਸ ਜਿਹੜਿਆ ਆਕਾਰ ਚਾਲਕ ਸੀਗਾ ਸਿਗਾ ਉਸ ਦੇ ਪਿੱਛੇ ਵਾਕਈ ਬੰਦੇ ਸੀਗੇ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਪੁਲਿਸ ਵਾਲੇ ਸੀਗੇ ਜਿਹੜੇ ਸਿਵਲ ਵਰਦੀ ਦੇ ਵਿੱਚ ਸੀਗੇ ਤਾਂ ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਤੰਗ ਗਲੀ ਦੇ ਵਿੱਚ ਇਹ ਕਾਰ ਬਾੜੀ ਹੋਈ ਹੈ ਤਾਂ ਜਿਹੜਾ ਕਾਰ ਚਾਲਕ ਸੀਗਾ ਉਹ ਰੋਲਾ ਪਾ ਰਿਹਾ ਸੀਗਾ ਕਿ ਮੈਨੂੰ ਰਾਹ ਦੇ ਦਿਓ ਮੈਨੂੰ ਰਸਤਾ ਖਾਲੀ ਕਰ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤਾਂ ਭੀੜਪਾੜ ਦਾ ਇਲਾਕਾ ਤੇ ਦੇਖ ਸਕਦੇ ਹੋ ਭੀੜਪਾੜ ਦਾ ਇਲਾਕਾ ਹੈ ਭੀੜੀ ਗਲੀ ਹੈ ਜਿੱਥੇ ਸਿਨੇਮਾ ਰੋਡ ਹੈ ਉਹ ਦੱਸਿਆ ਜਾ ਰਿਹਾ ਉੱਥੇ ਇਸ ਕਾਰ ਨੇ ਕਾਫੀ ਕਹਿਰ ਮਚਾਇਆ ਇੱਥੇ ਜਿਹੜੇ ਲੋਕ ਖੜੇ ਸਿਗੇ ਰਾਗਿਰ ਖੜੇ ਸਿਗੇ ਉਸ ਇਸ ਕਾਰ ਚਾਲਕ ਨੇ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਬੜੇ ਹੀ ਗਲਤ ਢੰਗ ਦੇ ਨਾਲ ਗੱਡੀ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾ ਕੇ ਅ ਕੱਢ ਕੇ ਲੈ ਗਿਆ ਉੱਥੇ ਹੀ ਗੱਡੀ ਚਾਲਕ ਵੱਲੋਂ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਜਦਕਿ ਇੱਕ ਦੁਕਾਨਦਾਰ ਦਾ ਵੱਡਾ ਨੁਕਸਾਨ ਵੀ ਹੋਇਆ ਹੈ ਤਾਂ ਜਿਹੜੇ ਲੋਕ ਨੇ ਲੋਕਾਂ ਦੇ ਦੱਸਣ ਮੁਤਾਬਕ ਜਿਹੜੇ ਮੌਕੇ ਦੇ ਉੱਤੇ ਲੋਕ ਸਿਗੇ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਗੱਡੀ ਸਵਾਰ ਸਿਗਾ ਜਿਹੜਾ ਗੱਡੀ ਚਲਾ ਰਿਹਾ ਸਿਗਾ ਉਹ ਖੁਦੇ ਰੋਲਾ ਪਾ ਰਿਹਾ ਸਿਗਾ ਗੇ ਰਸਤਾ ਖਾਲੀ ਕਰ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤਾਂ ਰਾਹ ਮੈਨੂੰ ਦੇ ਦਿਓ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਪਰ ਜਿਹੜੇ ਲੋਕ ਖੜੇ ਸੀਗੇ ਇਸਨੇ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਤੇਜ਼ ਰਫਤਾਰ ਦੇ ਨਾਲ ਗੱਡੀ ਭਜਾ ਕੇ ਲੈ ਗਿਆ ਜਿਹੜੀ ਭੀੜ ਭੀੜ ਵਾਲੀ ਗਲੀ ਸੀਗੀ ਭੀੜੀ ਗਲੀ ਸੀਗੀ ਉਸਦੇ ਅੰਦਰ ਹੀ ਇਸਨੇ ਆਪਣੀ ਗੱਡੀ ਦਾਖਲ ਕਰ ਦਿੱਤੀ ਤਾਂ ਉੱਥੇ ਜਿਹੜੇ ਲੋਕ ਖੜੇ ਸੀਗੇ ਕਿਸੇ ਦੇ ਵੀ ਪਰਵਾਹ ਨਹੀਂ ਕੀਤੀ ਤਾਂ ਦੋ ਲੋਕ ਜ਼ਖਮੀ ਹੋ ਗਏ ਨੇ ਤਾਂ ਦੱਸਿਆ ਵੀ ਜਾ ਰਿਹਾ ਕਿ ਜਿਹੜਾ ਇਹ ਆਕਾਰ ਵਾਲਾ ਸੀਗਾ ਉਸਦੇ ਪਿੱਛੇ ਸਿਵਲ ਵਰਦੀ ਦੇ ਵਿੱਚ ਪੁਲਿਸ ਵਾਲੇ ਲੱਗੇ ਹੋਏ ਸੀਗੇ ਪਿੱਛਾ ਕਰ ਰਹੇ ਸੀਗੇ ਜਿਹੜੇ ਇਸ ਗੱਡੀ ਦੇ ਪਿੱਛੇ ਸੀਗੇ ਕੁਝ ਲੋਕ ਸੀਗੇ ਇਸਦੇ ਪਿੱਛੇ ਉਹ ਜੋ ਕਿ ਸਿਵਲ ਵਰਦੀ ਚ ਪੁਲਿਸ ਵਾਲੇ ਦੱਸੇ ਜਾ ਰਹੇ ਨੇ ਤਾਂ ਇਸ ਪੂਰੀ ਘਟਨਾ ਦਾ ਸੀਸੀਟੀਵੀ ਵੀ ਸਾਹਮਣੇ ਆਇਆ ਹੈ ਤਾਂ ਇਸ ਪੂਰੇ ਮਾਮਲੇ ਦੇ ਉੱਤੇ ਜਿਹੜੇ ਮੌਕੇ ਤੇ ਮੌਜੂਦ ਲੋਕ ਸੀਗੇ ਉਹਨਾਂ ਦਾ ਕੀ ਕੁਝ ਕਹਿਣਾ ਹੈ ਉਹ ਤੁਹਾਨੂੰ ਸੁਣਾਣੇ ਮੈਂ ਪਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਇਹਨਾਂ ਕਸਟਮਰ ਬੈਠੇ ਸੀ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਦੀ ਗੱਡੀ ਵੱਜੀ ਤੇ ਆਪਾਂ ਕਿਹਾ ਹਾਂ ਵੀ ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ ਮੈਨੂੰ ਪੁਲਿਸ ਨੇ ਮਾਰ ਦੇਣਾ ਆ ਨੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ ਇੰਨੇ ਚਿਰ ਨੂੰ ਭਾਜੀ ਫੁੱਲਸ ਆ ਗਈ ਆ ਆਪਾਂ ਇਹਨੂੰ ਕਿਹਾ ਰੁਕ ਇਹਨੇ ਐਕਸਲੇਟਰ ਦਿੱਤਾ ਸਿੱਧੀ ਗੱਡੀ ਸਾਡੇ ਉੱਤੇ ਚੜਾਣ ਲੱਗਾ ਆਪਾਂ ਛਾਲਾ ਮਾਰ ਕੇ ਵੜ ਗਏ ਅੰਦਰ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਓ ਲੋਕੀ ਸਾਰਿਆਂ ਨੇ ਛਾਲਾ ਮਾਰੀਆਂ ਮੋਟਰਸਾਈਕਲ ਇਹਨੇ ਭੰਨਤੇ ਆ ਉਸ ਤੋਂ ਬਾਅਦ ਇੱਕ ਬੰਦੇ ਉਹਦੀ ਲੱਤ ਨੂੰ ਛੱਟ ਲੱਗੀ ਇੱਕ ਤਾਂ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ દોੜ ਸਿਵਲ ਵਿੱਚ ਹੀ ਉਹਨੇ 80 ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਲੇਕਿਨ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਦੇਖ ਕੇ ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ ਉਹ ਵੀ ਥੱਲੇ ਡਿੱਗ ਗਿਆ ਉਹਦੀ ਸਕਰੀਨ ਜਿਹੜੀ ਟੁੱਟ ਗਈ ਆ ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ ਉਹ ਬੈਠਾ ਹੈ ਓਹੀ ਬਾਲ ਬਾਲ ਬਚਿਆ ਆ ਮੈਂ ਥੋੜਾ ਸਾਈਡ ਤੇ ਖਲੋਤਾ ਸੀ ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ ਤਾਂ ਫੇ ਸੱਟ ਲੱਗੀ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ ਇੱਕ ਇਹ ਜਿਹੜਾ ਇੱਥੇ ਭਾਜੀ ਗੱਡੀ ਕਦੀ ਨਿਕਲ ਹੀ ਨਹੀਂ ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਘੱਟ ਲਿਆ ਆ ਉਹ ਬਸ ਉਹ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਏ ਟਕੜਾ ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆ ਲੇਕਿਨ ਇਹ ਕੋਈ ਕੋ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆ ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਹੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱ ਰਿਸ਼ਕ ਕੁਮਾਰ ਭਾਈ ਆਟੋ ਲੈਣਾ ਭਾਈ ਮੈਂ ਭਾਈ ਮੈਂ ਤਾਂ ਗੱਡੀ ਲੈ ਆਟੋ ਲੈ ਕੇ ਜਾਣੇ ਜਗਦਾ ਮੈਂ ਘਾਟੋ ਕਰਦਾ ਮੈਂ ਜਤਲਾਣੇ ਜਾਂਦਾ ਜਗਦਾ ਮੈਂ ਗੱਡੀ ਇਨਾਮਸ਼ਾਨ ਕਰਦਾ ਮੈਨੂੰ ਡਾੜਦੇ ਨੇ ਉਹ ਬੰਦੇ ਨੇ ਚਿੱਟੇਆਂ ਦੀ ਗੱਡੀ ਟਾਇਰ ਫਟੇ ਗੱਡੀ ਦੇ ਕੀ ਲੱਗਦਾ ਤਾਂ ਨੌਕੀ ਕਰਨਾ ਸੁਣਾ ਜਿੱਤ ਭਰਾ ਕਾਨ ਮਿਲਦਾ ਭਾਈ ਕਾਨ ਕਰਕੇ ਆਇਆ ਕੋਈ ਲੈਦਾ ਬੰਦਾ ਮੇਰਾ ਨਾ ਲਪੇਟਾ ਜੀ ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ ਤੇ ਮੈਂ ਮੋਟਰਸਾਈਕਲ ਸਾਈਡ ਤੇ ਕੰਨ ਲਗਾ ਤੇ ਉਹਨੇ ਜਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚਰਾਤੀ ਕੀ ਤੋਂਦੋ ਇਹਨਾਂ ਦਾ ਵੀ ਕਾਫੀ ਜਿਆਦਾ ਨੁਕਸਾਨ ਹੋ ਗਿਆ ਸੀ ਤੇ ਫਲੈਕਸ ਬੋਰਡ ਆਪਣੇ ਪਰਮਾਣ ਆਏ ਹੋਏ ਸੀ ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ ਬਸ ਇਹੀ ਕਹਿ ਰਿਹਾ